ਸਵਾਗਤ ਹੈ PTC News ਵਿੱਚ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ ਵਿਚਾਰ ਤਕਰਾਰ, ਪੰਜਾਬ ਦੇ ਵਿੱਚ ਸਭ ਤੋਂ ਵੱਧ ਵੇਖਿਆ ਜਾਣ ਵਾਲਾ ਸ਼ੋਅ। ਤੇ ਸ਼ੋਅ ਦੇ ਵਿੱਚ ਅੱਜ ਗੱਲ ਹੋਏਗੀ ਉਸ ਤਜਵੀਜ਼ ਦੀ ਜਿਸ ਤੇ ਚਰਚਾ ਲੰਬੇ ਸਮੇਂ ਤੋਂ ਚੱਲ ਰਹੀ ਹੈ, ਇੱਕ ਮੁਲਕ ਇੱਕ ਚੋਣ। ਜੀ ਹਾਂ, ਇੱਕ ਦੇਸ਼ ਇੱਕ ਚੋਣ, ਜਿਸ ਤੇ ਇੱਕ ਕਮੇਟੀ ਬਣਾਈ ਗਈ ਸੀ ਔਰ ਉਸ ਕਮੇਟੀ ਵੱਲੋਂ ਇਹ ਸਮੀਖਿਆ ਕੀਤੀ ਜਾਣੀ ਸੀ ਕਿ ਇਹ ਸੰਭਵ ਹੈ ਜਾਂ ਨਹੀਂ ਹੈ, ਕਿਵੇਂ ਖਰਚੇ ਘੱਟ ਹੋ ਸਕਦੇ ਨੇ, ਕੀ ਇਹਦੇ ਪ੍ਰਤੀਕਰਮ ਨਿਕਲ ਸਕਦੇ ਨੇ। ਇਹਨਾਂ ਸਾਰੀਆਂ ਚੀਜ਼ਾਂ ਦੀ ਰਾਮਨਾਥ ਕੋਵਿੰਦ ਸਾਬਕਾ ਰਾਸ਼ਟਰਪਤੀ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਕਮੇਟੀ ਬਣਾਈ ਗਈ ਸੀ। ਉਸ ਕਮੇਟੀ ਨੇ ਆਪਣੀਆਂ ਸਿਫਾਰਸ਼ਾਂ ਮੋਦੀ ਕੈਬਨਿਟ ਨੂੰ ਭੇਜੀਆਂ ਤੇ ਮੋਦੀ ਕੈਬਨਿਟ ਨੇ ਉਹ ਸਿਫਾਰਸ਼ਾਂ ਨੂੰ ਮਨਜ਼ੂਰ ਕਰ ਦਿੱਤਾ ਹੈ। ਜੀ ਹਾਂ, ਜਲਦ ਹੀ ਇੱਕ ਮੁਲਕ ਇੱਕ ਇਲੈਕਸ਼ਨ ਵਾਲੀ ਰਿਪੋਰਟ ਹੈ ਜਿਹੜੀ, ਉਹਦੇ ਵਿੱਚ ਜੋ ਸੁਝਾਅ ਨੇ ਉਹ ਵੀ ਆਏ ਨੇ ਔਰ ਇਹ ਪੋਸੀਬਲ ਹੈ ਜਾਂ ਨਹੀਂ ਹੈ, ਇਸ ਤੇ ਵਿਚਾਰਾਂ ਕੀਤੀਆਂ ਜਾਣਗੀਆਂ। ਦੋ ਹਜ਼ਾਰ ਉਨੱਤੀ ਦੇ ਵਿੱਚ ਦੇਸ਼ ਦੇ ਵਿੱਚ ਵਿਧਾਨ ਸਭਾ ਤੇ ਲੋਕ ਸਭਾ ਚੋਣਾਂ ਇਕੱਠੀਆਂ ਕਰਵਾਈਆਂ ਜਾਣ, ਇਹ ਰਿਪੋਰਟ ਦੇ ਸੁਝਾਅ ਨੇ। ਸੁਝਾਅ ਹੋਰ ਕੀ ਕੀ ਨੇ? ਚੋਣ ਦੇ ਸੌ ਦਿਨਾਂ ਦੇ ਅੰਦਰ ਅੰਦਰ ਲੋਕਲ ਬਾਡੀਜ਼ ਚੋਣਾਂ ਵੀ ਕਰਵਾਈਆਂ ਜਾਣ। ਨਾਲ ਹੀ ਚੋਣ ਕਮਿਸ਼ਨ ਤਿੰਨੇ ਚੋਣਾਂ ਲਈ ਇੱਕੋ ਵੋਟਰ ਲਿਸਟ ਤਿਆਰ ਕਰੇ। ਮੌਜੂਦਾ ਵਿਧਾਨ ਸਭਾ ਦਾ ਕਾਰਜਕਾਲ ਦੋ ਹਜ਼ਾਰ ਉਨੱਤੀ ਤੱਕ ਵਧਾਇਆ ਜਾਵੇ। ਇਸ ਤਰ੍ਹਾਂ ਦੇਸ਼ ਦਾ ਵੱਖ-ਵੱਖ ਚੋਣਾਂ ਤੇ ਹੋਣ ਵਾਲਾ ਖਰਚਾ ਬਚੇਗਾ। ਪੰਜ ਸਾਲ ਦੇ ਵਿੱਚ ਸਿਰਫ ਇੱਕ ਚੋਣ ਹੋਣ ਨਾਲ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਬਚੇਗੀ। ਹੰਗ ਅਸੈਂਬਲੀ ਜਾਂ ਬੇਭਰੋਸਗੀ ਮਤੇ ਦੀ ਸੂਰਤ ਦੇ ਵਿੱਚ ਮੁੜ ਕਰਵਾਈਆਂ ਜਾਣ ਚੋਣਾਂ। ਆਮ ਚੋਣਾਂ ਤੋਂ ਬਾਅਦ ਲੋਕ ਸਭਾ ਚੋਣਾਂ ਦੀ ਪਹਿਲੀ ਬੈਠਕ ਦੇ ਵਿੱਚ ਰਾਸ਼ਟਰਪਤੀ ਨਵੇਂ ਚੋਣ ਚੱਕਰ ਦੀ ਸ਼ੁਰੂਆਤ ਲਈ ਸਿਫਾਰਿਸ਼ ਕਰਨ। ਇੱਕੋ ਵੋਟਰ ਲਿਸਟ ਬਣਾਉਣ ਲਈ ਸੰਵਿਧਾਨ ਦੀ ਧਾਰਾ ਤਿੰਨ ਸੌ ਚੌਵੀ ਏ ਤੇ ਤਿੰਨ ਸੌ ਪੱਚੀ ਦੇ ਵਿੱਚ ਸੋਧ ਦੀ ਸਿਫਾਰਿਸ਼ ਕੀਤੀ ਗਈ ਹੈ। ਦੋਹਾਂ ਸੂਬਿਆਂ ਨੂੰ ਦੋਹਾਂ ਸੋਧਾਂ ਨੂੰ ਸੂਬਿਆਂ ਦੀਆਂ ਵਿਧਾਨ ਸਭਾ ਦੀ ਮਨਜ਼ੂਰੀ ਹੋਵੇਗੀ ਜ਼ਰੂਰੀ। One Nation One Election ਕਰਾਉਣ ਲਈ ਇੱਕ ਇੱਕ ਅਲੱਗ ਤੋਂ ਗਰੁੱਪ ਬਣਾਇਆ ਜਾਏਗਾ ਜਿਹੜਾ ਕਿ ਇਸ ਤੇ ਆਪਣੀ ਰਿਪੋਰਟ ਦੇਗਾ। ਹੁਣ ਇਹ ਵੀ ਦੱਸ ਦਿੰਦੇ ਕਿ ਕਿਵੇਂ ਇਹ ਰਿਪੋਰਟ ਬਣੀ ਸੀ, ਕਿਵੇਂ ਬਣੀ ਸੀ ਕੋਵਿੰਦ ਰਿਪੋਰਟ, ਇਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ। ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਦੀ ਅਗਵਾਈ ਦੇ ਵਿੱਚ ਇੱਕ ਕਮੇਟੀ ਬਣੀ। ਬਾਹਠ ਸਿਆਸੀ ਪਾਰਟੀਆਂ ਨਾਲ ਕਮੇਟੀ ਨੇ ਸੰਪਰਕ ਕੀਤਾ। ਇਹਨਾਂ ਦੇ ਵਿੱਚ ਬੱਤੀ ਪਾਰਟੀਆਂ ਨੇ ਇੱਕ ਦੇਸ਼ ਇੱਕ ਚੋਣ ਦਾ ਸਮਰਥਨ ਕੀਤਾ, ਪੰਦਰਾਂ ਪਾਰਟੀਆਂ ਨੇ ਵਿਰੋਧ ਕੀਤਾ, ਪੰਦਰਾਂ ਪਾਰਟੀਆਂ ਨੇ ਕੋਈ ਵੀ ਜਵਾਬ ਨਹੀਂ ਦਿੱਤਾ। ਅਠਾਰਾਂ ਹਜ਼ਾਰ ਛੇ ਸੌ ਛੱਬੀ ਪੰਨਿਆਂ ਦੀ ਰਿਪੋਰਟ ਤਿਆਰ ਕੀਤੀ ਗਈ। ਚੌਦਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਕੋਵਿੰਦ ਕਮੇਟੀ ਨੇ ਰਾਸ਼ਟਰਪਤੀ ਨੂੰ ਆਪਣੀ ਰਿਪੋਰਟ ਦਿੱਤੀ। ਦੋ ਸਤੰਬਰ ਦੋ ਹਜ਼ਾਰ ਤੇਈ ਨੂੰ ਪੈਨਲ ਦਾ ਗਠਨ ਕੀਤਾ ਗਿਆ ਤੇ ਕੋਵਿੰਦ ਕਮੇਟੀ ਦੇ ਵਿੱਚ ਅੱਠ ਮੈਂਬਰ ਸੀ। ਹੁਣ ਲੋਕਾਂ ਦੇ ਜ਼ਿਹਨ ਦੇ ਵਿੱਚ ਇਹ ਗੱਲ ਹੋਏਗੀ ਕਿ ਹੁਣ ਅੱਗੇ ਦੀ ਰਾਹ ਕੀ ਹੋਏਗੀ। ਅੱਗੇ ਦੀ ਰਾਹ ਇੰਨੀ ਸੌਖੀ ਨਹੀਂ ਹੈ ਕਿ ਇਹ ਰਿਪੋਰਟ ਨੇ ਜੋ ਆਪਣੀਆਂ ਸਿਫਾਰਸ਼ਾਂ ਦੇ ਦਿੱਤੀਆਂ ਤੇ ਹੁਣ ਇਹ ਰਿਪੋਰਟ ਹੈ ਜਿਹੜੀ ਉਹ ਲਾਗੂ ਹੋ ਜਾਏਗੀ, ਇੱਕ ਮੁਲਕ ਇੱਕ ਇਲੈਕਸ਼ਨ ਹੋਏਗੀ। ਅੱਗੇ ਦਾ ਹੁਣ ਕੀ ਹੋਏਗਾ, ਇੱਕ ਦੇਸ਼ ਦੇ ਵਿੱਚ ਇੱਕ ਚੋਣ ਲਈ ਕੀ ਹੋਏਗੀ ਅੱਗੇ ਦੀ ਰਾਹ? ਰਾਸ਼ਟਰਪਤੀ ਦੇ ਨੋਟੀਫਿਕੇਸ਼ਨ ਜਾਰੀ ਕਰਨ ਤੋਂ ਬਾਅਦ ਸੰਸਦ ਕਰੇਗੀ ਵਨ ਨੇਸ਼ਨ ਵਨ ਇਲੈਕਸ਼ਨ ਤੇ ਆਪਣਾ ਫੈਸਲਾ। ਲੋਕ ਸਭਾ ਦੀ ਮਿਆਦ ਨਾਲ ਸੰਬੰਧਿਤ ਸੰਵਿਧਾਨ ਦੀ ਧਾਰਾ ਤਰਾਸੀ ਦੇ ਵਿੱਚ ਸੋਧ ਕਰਨੀ ਹੋਵੇਗੀ। ਵਿਧਾਨ ਸਭਾ ਦੀ ਮਿਆਦ ਨਾਲ ਸੰਬੰਧਿਤ ਧਾਰਾ ਇੱਕ ਸੌ ਬਹੱਤਰ ਦੇ ਵਿੱਚ ਸੰਸਦ ਰਾਹੀਂ ਸੋਧ ਕਰਨਾ ਪਏਗਾ। ਸੰਸਦ ਦੇ ਦੋਵੇਂ ਸਦਨਾਂ ਵੱਲੋਂ ਸੋਧਾਂ ਪਾਸ ਕਰਨ ਤੋਂ ਬਾਅਦ ਲੋਕ ਸਭਾ ਤੇ ਵਿਧਾਨ ਸਭਾ ਚੋਣਾਂ ਦੋ ਹਜ਼ਾਰ ਉਨੱਤੀ ਦੇ ਵਿੱਚ ਇਕੱਠੀਆਂ ਸੰਭਵ ਹੋ ਸਕਣਗੀਆਂ। ਸੰਸਦ ਵੱਲੋਂ ਪਾਸ ਸੋਧਾਂ ਨੂੰ ਵਿਧਾਨ ਸਭਾ ਦੀ ਪ੍ਰਵਾਨਗੀ ਦੀ ਜ਼ਰੂਰਤ ਨਹੀਂ ਹੋਵੇਗੀ। ਸਿਰਫ ਲੋਕਲ ਬਾਡੀਜ਼ ਦੀਆਂ ਚੋਣਾਂ ਇਕੱਠੇ ਕਰਾਉਣ ਲਈ ਅੱਧੇ ਤੋਂ ਵੱਧ ਵਿਧਾਨ ਸਭਾ ਦੀ ਪ੍ਰਵਾਨਗੀ ਦੀ ਲੋੜ ਹੈ। ਸੰਸਦ ਦੇ ਵਿੱਚ ਸੋਧ ਪਾਸ ਨਾ ਹੋਣ ਤੇ ਰਾਸ਼ਟਰਪਤੀ ਵੱਲੋਂ ਜਾਰੀ ਨੋਟੀਫਿਕੇਸ਼ਨ ਰੱਦ ਹੋ ਜਾਏਗਾ। ਸੰਸਦ ਦੇ ਦੋਹਾਂ ਸਦਨਾਂ ਦੇ ਵਿੱਚ ਇੰਡੀਆ ਗੱਠਜੋੜ ਦੀ ਤਾਕਤ ਵੇਖਦਿਆਂ ਸਰਕਾਰ ਦੀ ਰਾਹ ਮੁਸ਼ਕਲ ਜ਼ਰੂਰ ਹੋ ਸਕਦੀ ਹੈ।
ਸੋ ਇਹ ਕੁਝ ਮੋਟੀਆਂ-ਮੋਟੀਆਂ ਜਾਣਕਾਰੀਆਂ ਸੀਗੀਆਂ ਜਿਸ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ ਹੈ, ਕਿਉਂਕਿ ਇਹ ਮੁੱਦਾ ਜਿਹੜਾ ਹਰ ਆਮ ਖਾਸ ਦੇ ਨਾਲ ਜੁੜਿਆ ਹੋਇਆ ਹੈ। ਜਿਨ੍ਹਾਂ ਦੀ ਤਾਂ ਸਰਕਾਰ ਹੈ ਵਿਧਾਨ ਸਭਾ ਚੋਣਾਂ ਦੇ ਵਿੱਚ, ਜਿਨ੍ਹਾਂ ਦਾ ਕਾਰਜਕਾਲ ਦੋ ਢਾਈ ਸਾਲ ਦਾ ਹੋ ਗਿਆ, ਉਹਨਾਂ ਲਈ ਇਹ ਖਬਰ ਇੱਕ ਚੰਗੀ ਵੀ ਹੋ ਸਕਦੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿ ਉਹਨਾਂ ਨੂੰ ਥੋੜ੍ਹਾ ਜਿਹਾ ਹੋਰ ਟਾਈਮ ਹੈ ਜਿਹੜਾ ਉਹ ਮਿਲ ਜਾਏਗਾ ਔਰ ਉਸ ਟਾਈਮ ਦੇ ਵਿੱਚ ਉਹ ਆਪਣੀਆਂ ਅਲੱਗ ਚੋਣਾਂ ਦੀ ਤਿਆਰੀ ਹੈ ਜਿਹੜੀ ਉਹ ਕਰ ਸਕਦੇ ਨੇ। ਸਾਡੇ ਨਾਲ ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਦੋ ਖਾਸ ਮਹਿਮਾਨ ਜੁੜੇ ਹੋਏ ਨੇ। ਪ੍ਰੋਫੈਸਰ ਰੌਣਕੀ ਰਾਮ ਮੌਜੂਦ ਨੇ, ਮਸ਼ਹੂਰ ਸਿਆਸੀ ਮਾਹਰ ਨੇ, ਸਾਡੇ ਨਾਲ ਜੁੜੇ ਹੋਏ ਨੇ, ਔਰ ਇਸ ਦੇ ਨਾਲ ਹੀ ਐਡਵੋਕੇਟ ਚੰਚਲ ਸਿੰਗਲਾ ਸਾਹਿਬ ਮੌਜੂਦ ਨੇ, ਸੀਨੀਅਰ ਵਕੀਲ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ। ਬਹੁਤ ਬਹੁਤ ਸਵਾਗਤ ਹੈ ਦੋਵੇਂ ਮਹਿਮਾਨਾਂ ਦਾ। ਸਿੰਗਲਾ ਸਾਹਿਬ, ਸ਼ੁਰੂਆਤ ਤੁਹਾਡੇ ਤੋਂ ਕਰ ਲੈਂਦੇ। ਸਿੰਗਲਾ ਸਾਹਿਬ, ਇਹ ਇਹ ਪ੍ਰੈਕਟੀਕਲੀ ਲੱਗਦੀਆਂ ਚੀਜ਼ਾਂ, ਕਿਉਂਕਿ ਜਿਹੜੀਆਂ ਚੀਜ਼ਾਂ ਇਹ ਦੱਸੀਆਂ ਜਾ ਰਹੀਆਂ, ਚਲੋ ਪ੍ਰੈਕਟੀਕਲੀ ਮੈਂ ਬਾਅਦ ਚ ਆਉਣਾ, ਪਰ ਇਹ ਦੱਸੋ ਜਿਹੜਾ ਇਹ ਤਰਕ ਦਿੱਤਾ ਜਾ ਰਿਹਾ ਕਿ ਚੋਣਾਂ ਇੱਕੋ ਵੇਲੇ ਕਰਾਉਣ ਦਾ ਸਭ ਤੋਂ ਵੱਡਾ ਤਰਕ ਹੈ ਕਿ ਪੈਸਾ ਬਚਾਉਣਾ। ਉਹ ਕਹਿੰਦੇ ਨੇ ਕਿ ਇਹਦੇ ਨਾਲ ਸਰਕਾਰ ਦਾ ਪੈਸਾ, ਭਾਰਤ ਸਰਕਾਰ ਦਾ ਪੈਸਾ, ਵੱਖੋ-ਵੱਖ ਵਿਧਾਨ ਸਭਾ ਦਾ ਪੈਸਾ ਜਿਹੜਾ ਬਚੇਗਾ। ਇਹਦੇ ਪਿੱਛੇ ਤੁਹਾਡਾ ਤਰਕ ਜਿਹੜਾ ਉਹ ਕੀ ਹੈ?
ਜੀ, ਇਹ ਗੱਲ ਬਿਲਕੁਲ ਠੀਕ ਹੈ ਜੀ, ਪੈਸਾ ਤਾਂ ਇਹਦੇ ਨਾਲ ਬਚੇਗਾ ਤੇ ਇਹ ਵੀ ਗੱਲ ਹੈ ਵੀ ਇੱਕ ਸਿਸਟਮ ਸੈੱਟ ਆ ਜਾਏਗਾ ਆਪਣਾ, ਜਿਸ ਤਰੀਕੇ ਨਾਲ ਬਾਰ-ਬਾਰ ਆਪਾਂ ਹਰ ਦੂਸਰੇ ਦਿਨ ਚੋਣਾਂ ਦੇ ਵਿੱਚ ਜਾਂਦੇ ਹਾਂ।
ਜੀ ਹੂੰ ਜੀ
ਇਹਦੇ ਪਿੱਛੇ ਨੀਅਤ ਤਾਂ ਬਿਲਕੁਲ ਠੀਕ ਹੈ, ਨੀਅਤ 'ਚ ਇਹਦੇ ਕੋਈ ਕਮੀ ਨਹੀਂ ਹੈ, ਪਰ ਗੱਲ ਪ੍ਰੈਕਟੀਕਲੀ ਕਿੰਨਾ ਕੁ ਪੋਸੀਬਲ ਹੈ।
ਹੂੰ ਹੂੰ ਹਾਂ, ਇੰਪਲੀਮੈਂਟੇਸ਼ਨ।
ਮੈਂ ਤੁਹਾਨੂੰ ਦੱਸਦਾ, ਉੱਨੀ ਸੌ ਸਤੱਤਰ ਤੱਕ, ਉੱਨੀ ਸੌ ਸਤਾਹਠ ਤੱਕ ਦੇ ਵਿੱਚ ਆਪਣੀ ਵਨ ਨੇਸ਼ਨ ਵਨ ਚੋਣਾਂ ਹੀ ਹੁੰਦੀਆਂ ਸੀ ਜੀ, ਕੋਈ ਉਹਦੇ 'ਚ ਡਿਫੀਕਲਟੀ ਨਹੀਂ ਸੀ।
ਜੀ ਜੀ
ਪਰ ਕੀ ਹੋਇਆ, ਉੱਨੀ ਸੌ ਅਠਾਸੀ, ਉੱਨੀ ਸੌ ਉਣਾਸੀ ਦੇ ਵਿੱਚ ਜਾ ਕੇ ਬਹੁਤ ਸਾਰੀਆਂ ਵਿਧਾਨ ਸਭਾ ਡਿਸੋਲਵ ਹੋ ਗਈਆਂ, ਜਿਹਦੇ ਕਰਕੇ ਉਹ ਸਿਸਟਮ ਬਦਲ ਗਿਆ, ਕਿਉਂਕਿ ਪੰਜ ਸਾਲਾਂ ਦਾ ਮਿਆਦ ਹੁੰਦੀ ਸੀ ਇੱਕ ਵਿਧਾਨ ਸਭਾ ਦੀ, ਤਾਂ ਅਲੱਗ-ਅਲੱਗ ਹੋਣ ਲੱਗ ਗਈਆਂ।
ਹੂੰ ਹੂੰ ਜੀ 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 ਹੂੰ
ਉੱਨੀ ਸੌ ਤਿਰਾਸੀ ਦੇ ਵਿੱਚ ਜਾ ਕੇ ਇਲੈਕਸ਼ਨ ਕਮਿਸ਼ਨ ਨੇ ਇੱਕ ਰਿਕਮੈਂਡੇਸ਼ਨ ਦਿੱਤੀ ਵੀ ਇੱਕੋ ਹੀ ਦਿਨ ਤੇ ਕਰਾਓ, ਕਿਉਂਕਿ ਹਰ ਵੇਲੇ ਇਲੈਕਸ਼ਨ ਕਮਿਸ਼ਨ ਤਾਂ ਚੋਣਾਂ ਹੀ ਕਰਾਉਣ ਤੇ ਲੱਗਿਆ ਰਹਿੰਦਾ, ਕਦੇ ਕਿਤੇ ਵਿਧਾਨ ਸਭਾ ਦੀ ਹੋ ਗਈਆਂ, ਕਦੇ ਪੰਚਾਇਤਾਂ ਦੀਆਂ ਆ ਗਈਆਂ, ਚੋਣਾਂ ਆਉਂਦੀਆਂ ਰਹਿੰਦੀਆਂ ਨੇ ਤੇ ਨੈਚੁਰਲੀ ਆਪਣਾ ਕੋਡ ਆਫ ਕੰਡਕਟ ਲੱਗ ਜਾਂਦਾ, ਕੰਮ ਰੁਕ ਜਾਂਦੇ ਨੇ, ਅਫਸਰਾਂ ਨੂੰ ਮੌਕਾ ਮਿਲ ਜਾਂਦਾ।
ਹੂੰ ਹਾਂ ਹਾਂ ਹੂੰ ਹੂੰ ਜੀ ਹੂੰ
ਵੈਸੇ ਕੋਡ ਆਫ ਕੰਡਕਟ ਮੈਂ ਕਹਿੰਦਾ ਵੀ ਜ਼ਿਆਦਾਤਰ ਕੰਮ ਐਸੇ ਰੋਕੇ ਜਾਂਦੇ ਨੇ ਜਿਹੜਾ ਉਹਨਾਂ ਦਾ ਮਤਲਬ ਹੀ ਨਹੀਂ ਹੁੰਦਾ ਰੋਕਣ ਦਾ, ਡਿਵੈਲਪਮੈਂਟ ਕੰਮ ਤਾਂ ਚੱਲਦੇ ਰਹਿਣੇ ਚਾਹੀਦੇ ਨੇ।
ਹੂੰ ਬਿਲਕੁਲ ਠੀਕ।
ਪਰ ਉਹ ਮੈਨੂੰ ਲੱਗਦਾ ਵੀ ਇਹਦੇ ਕਰਕੇ ਕੁਝ ਤਾਂ ਫਾਇਦਾ ਹੋਏਗਾ।
ਹੂੰ ਹੂੰ ਹਾਂ, ਪਰ ਸਰ ਸਵਾਲ ਇਹ ਹੈ ਕਿ ਇੰਪਲੀਮੈਂਟੇਸ਼ਨ ਹੋ ਪਾਏਗਾ? ਮਤਲਬ ਗਰਾਊਂਡ ਤੇ ਕਿੰਨਾ ਕਿਵੇਂ ਪੋਸੀਬਲ ਹੈ? ਕਿਉਂਕਿ ਬੜਾ ਅਮਲਾ ਫੈਲੇ ਦੀ ਵੀ ਲੋੜ ਹੈ ਤੁਹਾਨੂੰ। ਔਰ ਤੁਸੀਂ ਦੇਖੋ ਕਿ ਚਲੋ ਫਰਜ਼ ਕਰ ਲਓ ਕੋਈ ਵਿਧਾਨ ਸਭਾ ਚੱਲ ਰਹੀ ਹੈ, ਜਿਵੇਂ ਢਾਈ ਤਿੰਨ ਸਾਲ ਕੋਈ ਵਿਧਾਨ ਸਭਾ ਚੱਲ ਗਈ, ਬੇਭਰੋਸਗੀ ਆ ਗਈ, ਉਹ ਸਰਕਾਰ ਡਿੱਗ ਗਈ, ਤਾਂ ਕੀ ਦੁਬਾਰਾ ਸਰਕਾਰ ਦਾ ਕਾਰਜਕਾਲ ਢਾਈ ਸਾਲ ਦਾ ਹੋਏਗਾ ਜਾਂ ਪੰਜ ਸਾਲ ਦਾ ਹੋਏਗਾ? ਉਹ ਇਹਦੇ ਲਈ ਤਾਂ ਬਹੁਤ ਸਾਰੀਆਂ ਡਿਫਿਕਲਟੀਜ਼ ਆਉਣਗੀਆਂ ਨਾ ਸਾਹਮਣੇ।
ਇਹ ਬੜਾ ਹੀ ਤੁਸੀਂ ਇੰਪੋਰਟੈਂਟ ਕੁਐਸਚਨ ਪੁੱਛਿਆ ਜੀ, ਇਹੀ ਸਭ ਤੋਂ ਵੱਡਾ ਡਿਫਿਕਲਟ ਕੁਐਸਚਨ ਹੈ ਜੋ ਪਾਰਲੀਮੈਂਟ ਨੇ ਆਨਸਰ ਕਰਨਾ ਹੈ।
ਹੂੰ ਜੀ
ਪਹਿਲੀ ਗੱਲ ਤਾਂ ਦੋਨੇ ਹਾਊਸਸ ਟੂ ਥਰਡ ਮੈਜੋਰਿਟੀ ਚਾਹੀਦੀ ਹੈ, ਜੋ ਗਵਰਨਮੈਂਟ ਕੋਲ ਇਸ ਵੇਲੇ ਹੈ ਨਹੀਂ।
ਹੂੰ ਜੀ
ਮੈਨੂੰ ਨਹੀਂ ਲੱਗਦਾ ਕਿਵੇਂ ਪਾਸ ਕਰਾਉਣਗੇ। ਜਿਵੇਂ ਤੁਸੀਂ ਹੁਣ ਦੱਸਿਆ ਰਿਪੋਰਟ ਦੇ ਵਿੱਚ ਬੱਤੀ ਪਾਰਟੀਆਂ ਨੇ ਸ਼ਾਇਦ ਸਪੋਰਟ ਕੀਤੀ ਹੈ, ਜੇ ਉਹਨਾਂ ਨੇ ਸਪੋਰਟ ਕੀਤੀ ਹੈ, ਹੋ ਸਕਦਾ ਹੈ ਜਿਹੜੀਆਂ ਪਾਰਟੀਆਂ ਸਰਕਾਰ 'ਚ ਨਹੀਂ ਹੈਗੀਆਂ, ਪਰ ਇਸ ਮੁੱਦੇ ਤੇ ਸਰਕਾਰ ਦੇ ਨਾਲ ਮਿਲ ਕੇ ਸ਼ਾਇਦ ਟੂ ਥਰਡ ਮੈਜੋਰਟੀ ਹੋ ਜਾਏ।
ਹੂੰ ਜੀ ਹੂੰ ਹੂੰ ਹੂੰ
ਤੇ ਦੂਸਰੀ ਗੱਲ, ਜੇ ਕਿਸੇ ਕੋਈ ਸਰਕਾਰ ਡਿੱਗ ਜਾਂਦੀ ਹੈ, ਪੰਜ ਸਾਲ ਦਾ ਕਾਰਜਕਾਲ ਨਹੀਂ ਪੂਰਾ ਕਰ ਸਕਦੀ ਵਿਧਾਨ ਸਭਾ ਦੀ ਜਾਂ ਪੰਚਾਇਤਾਂ ਜੋ ਵੀ ਹੈ, ਤਾਂ ਉਹਨਾਂ ਦਾ ਕਾਰ ਮੈਨੂੰ ਲੱਗਦਾ ਵੀ ਇੱਕ ਘਟਾਣਗੇ ਉਹਨਾਂ ਨੂੰ।
ਹਾਂ ਜੀ
ਜਿਵੇਂ ਢਾਈ ਸਾਲ ਬਾਅਦ ਸਰਕਾਰ ਡਿੱਗ ਗਈ ਤਾਂ ਅਗਲੀ ਜੇ ਚੋਣਾਂ ਉੱਥੇ ਮਿਡ ਟਰਮ ਚੋਣਾਂ ਹੋ ਵੀ ਜਾਂਦੀਆਂ ਨੇ ਤਾਂ ਉਹ ਸਿਰਫ ਢਾਈ ਸਾਲ ਲਈ ਹੋਣਗੀਆਂ ਜਾਂ ਕੁਝ ਹੋਰ ਸਿਸਟਮ ਲੈ ਕੇ ਆਉਂਦੇ ਨੇ।
ਹੂੰ ਜੀ ਢਾਈ ਸਾਲ ਲਈ ਹੋਣਗੀਆਂ।
ਪਰ ਹਾਂ ਹਾਂ।
ਹੂੰ ਹੂੰ ਬਿਲਕੁਲ ਠੀਕ ਹੈ। ਕੋਈ ਕੋਈ ਇਹ ਇਹ ਖਾਲਾ ਜੀ ਦਾ ਵਾੜਾ ਨਹੀਂ ਹੈ, ਇਹ ਬੜਾ ਔਖਾ ਸਿਸਟਮ ਹੈ, ਕਿਉਂਕਿ ਜਿਵੇਂ ਤੁਸੀਂ ਕਿਹਾ ਕਿ ਪਹਿਲਾਂ ਇਹ ਸਿਸਟਮ ਚੱਲ ਰਿਹਾ ਸੀ, ਉਹ ਸਿਸਟਮ ਪਹਿਲਾਂ ਇਸ ਕਰਕੇ ਚੱਲ ਰਿਹਾ ਸੀ ਕਿਉਂਕਿ ਦੋਵਾਂ ਦੀ ਮਿਆਦ ਹੈ ਜਿਹੜੀ ਉਹ ਬਰਾਬਰ ਰਹਿੰਦੀ ਸੀ। ਫਿਰ ਵਿਧਾਨ ਸਭਾ ਜਿਹੜੀਆਂ ਉਹ ਜ਼ਿਆਦਾ ਡਿਸੋਲਵ ਹੋ ਗਈਆਂ, ਫਿਰ ਇਸ਼ੂ ਖੜਾ ਹੋ ਗਿਆ। ਸਰ, ਮੈਂ ਵਾਪਸ ਆਣਾ, ਰੌਣਕੀ ਰਾਮ ਜੀ ਵੀ ਮੇਰੇ ਨਾਲ ਮੌਜੂਦ ਨੇ। ਰੌਣਕੀ ਰਾਮ ਜੀ, ਤੁਸੀਂ ਕਿਵੇਂ ਵੇਖਦੇ ਹੋ, ਕੀ ਤੁਹਾਨੂੰ ਲੱਗਦਾ ਕਿ ਮੁਲਕ ਦੇ ਹਿੱਤ ਦੇ ਵਿੱਚ ਹੈਗੀ ਹੈ ਇੱਕ ਨੇਸ਼ਨ ਇੱਕ ਇਲੈਕਸ਼ਨ?
ਦੇਖੋ ਹਰਪ੍ਰੀਤ ਜੀ, ਜਦੋਂ ਅਸੀਂ ਇੱਕ ਨੇਸ਼ਨ ਇੱਕ ਇਲੈਕਸ਼ਨ ਦੀ ਪੋਲ ਦੀ ਗੱਲ ਕਰਦੇ ਹਾਂ, ਸਾਨੂੰ ਉਸ ਦੇਸ਼ ਦੀ ਜੀਓਗ੍ਰਾਫੀ, ਉਸ ਦੇਸ਼ ਦੀ you know area, ਉਸ ਦੇਸ਼ ਦੀ ਵਿਭਿੰਨਤਾ, ਸਾਰਾ ਕੁਝ ਮੱਦੇ ਨਜ਼ਰ ਰੱਖਣਾ ਪੈਂਦਾ ਹੈ।
ਜੀ ਹੂੰ ਜੀ।
ਔਰ ਜਦੋਂ ਤੁਸੀਂ ਦੇਖਦੇ ਹੋ ਕਿ ਇੰਨੇ ਜ਼ਿਆਦਾ ਸਟੇਟ ਨੇ, ਅਸੈਂਬਲੀਜ਼ ਨੇ, ਅਗਰ ਇਹ ਸਿਸਟਮ ਬਿਹਤਰ ਤੌਰ ਦੇ ਉੱਤੇ ਸਿੰਕਰੋਨਾਈਜ਼ ਹੋਇਆ ਹੋਵੇ, ਮੰਨ ਲਓ ਕਿ ਅਪ੍ਰੈਲ ਮੰਥ ਵਿੱਚ ਜਾਂ ਹੁਣ ਇਹ ਸਮਝੋ ਕਿ ਅਕਤੂਬਰ ਵਿੱਚ ਲੋਕ ਸਭਾ ਦੀਆਂ ਚੋਣਾਂ ਵੀ ਜਦੋਂ ਡਿਊ ਨੇ ਤਾਂ ਵਿਧਾਨ ਸਭਾ ਦੇ ਡਿਊ ਨੇ, ਉਹ ਤਾਂ ਤੁਸੀਂ ਮੰਨਿਆ ਇਸ ਤਰ੍ਹਾਂ ਹੁੰਦਾ ਹੈ ਕਿ ਕੁਝ ਵਕਫਾ ਪਾ ਕੇ ਚੋਣਾਂ ਕਰਵਾ ਲੈਂਦੇ ਹੋ।
ਹੂੰ ਹੂੰ ਜੀ ਹੂੰ ਜੀ ਜੀ ਹੂੰ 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 ਹੂੰ
ਪਰ ਜੇ ਤੁਸੀਂ ਨਿੱਠ ਕੇ ਸੋਚ ਕੇ ਚਾਹੁੰਦੇ ਹੋ ਕਿ ਸਾਰੇ ਸੂਬਿਆਂ ਦੀਆਂ ਅਸੀਂ ਚੋਣਾਂ ਇੱਕੋ ਵੇਲੇ ਕਰਾਵਾਂਗੇ, ਫਿਰ ਇੱਕ ਡਿਫਿਕਲਟੀ ਇਹ ਆਉਂਦੀ ਹੈ ਕਿਉਂਕਿ ਸਬ ਕੰਟੀਨੈਂਟ ਟਾਈਪ ਨੇਸ਼ਨ ਹੈ, ਦੇਸ਼ ਹੈ, ਉਹਦੇ 'ਚ ਕਿਵੇਂ ਪੋਸੀਬਲ ਹੋਏਗਾ?
ਹੂੰ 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 ਜੀ ਹੂੰ
ਜਿਵੇਂ ਕਿ ਸਿੰਗਲਾ ਸਾਹਿਬ ਵੀ ਗੱਲ ਕਰਦੇ ਸੀਗੇ, ਤੁਸੀਂ ਗੱਲ ਕਰਦੇ ਸੀਗੇ ਕਿ ਇੱਕ ਸੂਬੇ ਦੇ ਵਿੱਚ ਬਾਈ ਚਾਂਸ ਕੋਈ ਕਿਸੇ ਕਾਰਨ ਕਰਕੇ ਉਹ ਇਲੈਕਸ਼ਨ ਬਾਈਪੋਲ ਹੀ ਹੋ ਜਾਂਦਾ ਹੈਗਾ, ਜਾਂ ਕਿਸੇ ਕਰਕੇ ਕੋਈ ਐਮਰਜੈਂਸੀ ਕਲਿਆਣ, ਜਦੋਂ ਮਤਲਬ ਫਾਈਨੈਂਸ਼ੀਅਲ ਐਮਰਜੈਂਸੀ ਔਰ ਲਾਅ ਐਂਡ ਆਰਡਰ ਸਿਚੁਏਸ਼ਨ ਨੂੰ ਲੈ ਕੇ ਨੈਸ਼ਨਲ ਐਮਰਜੈਂਸੀ ਕਰਕੇ ਉਹ ਵਿਧਾਨ ਸਭਾ ਭੰਗ ਹੋ ਜਾਂਦੀ ਹੈ।
ਜੀ ਹਾਂ ਹੂੰ ਹੂੰ ਹੂੰ
ਉਹਦੇ ਵਾਸਤੇ ਵੈਸੇ ਤਾਂ ਜਿਹੜੀ ਇੱਕ ਕਮੇਟੀ ਹੈਗੀ ਆ, ਜਿਹੜੀ ਉਹ ਕਮੇਟੀ ਦੀ ਰਿਪੋਰਟ ਹੈ, ਉਹ ਅਠਾਰਾਂ ਹਜ਼ਾਰ ਛੇ ਸੌ ਛੱਬੀ ਪੇਜਸ ਦੀ ਰਿਪੋਰਟ ਹੈ।
ਹੂੰ ਜੀ।
ਉਹ ਕਹਿੰਦੇ ਕਿ ਅਠਾਰਾਂ ਕਨਸਟੀਟਿਊਸ਼ਨਲ ਅਮੈਂਡਮੈਂਟ ਹੋ ਕੇ ਸਾਰਾ ਸਿਸਟਮ ਅੱਗੇ ਵਧੇਗਾ, ਜਿਹਦੇ 'ਚ ਦੋ ਚਰਨ 'ਚ ਕਹਿ ਰਹੇ ਨੇ, ਪਹਿਲੇ ਚਰਨ ਵਿੱਚ ਵਿਧਾਨ ਸਭਾ ਤੇ ਲੋਕ ਸਭਾ ਦੀ ਚੋਣਾਂ ਹੋ ਗਈਆਂ, ਫਿਰ ਦੂਜੇ ਚਰਨ ਵਿੱਚ ਵਿਦਨ ਹੰਡਰਡ ਡੇਜ਼ ਤੇ ਮਿਊਨਿਸਪਲ ਕਮੇਟੀ ਦੀਆਂ ਤੇ ਪੰਚਾਇਤ ਦੀਆਂ ਹੋਏਗੀਆਂ।
ਹੂੰ ਲੋਕਲ ਬਾਡੀਜ਼ ਦੀਆਂ। ਹੂੰ ਹੂੰ
ਉਹਦੇ ਵਾਸਤੇ ਸਾਰਿਆਂ ਵਾਸਤੇ ਕਾਮਨ ਇਲੈਕਟੋਰਲ ਰੋਲ ਬਣੇਗਾ, ਕਾਮਨ ਵੋਟਰ ਕਾਰਡ ਬਣੋਗੇ।
ਹੂੰ ਹਾਂ ਹਾਂ
ਤੁਸੀਂ ਦੇਖੋ ਨਾ ਮਿੱਤਰੋ, ਇੱਕ ਸੌ ਚਾਲੀ ਕਰੋੜ ਸਾਡੀ ਪੰਤਾਲੀ ਕਰੋੜ ਆਬਾਦੀ ਆ, ਉਹਦੇ ਕਿੰਨੇ ਕਰੋੜ ਵੋਟਰ ਨੇ।
ਆਬਾਦੀ ਹੈ। ਹਾਂ ਹੂੰ
ਇਹ ਸਾਰਾ ਇੱਕ ਬਹੁਤ ਵੱਡਾ ਪ੍ਰੋਸੈਸ ਹੈ।
ਹਾਂ
You know ਕਿ ਲੋਕ ਸਭਾ ਤੇ ਵਿਧਾਨ ਸਭਾ ਦੀਆਂ ਚੋਣਾਂ ਨੈਸ਼ਨਲ ਕਮਿਸ਼ਨ ਕਰਾਉਂਦਾ ਹੈ, ਮਿਊਨਿਸਪਲ ਕਮੇਟੀ ਦੀਆਂ ਤੇ ਪੰਚਾਇਤਾਂ ਦੀਆਂ ਸਟੇਟ ਇਲੈਕਸ਼ਨ ਕਮਿਸ਼ਨ ਕਰਵਾਉਂਦਾ, ਉਹ ਸਾਰਾ ਕੁਝ ਕੋਈ ਬੋਡੀ ਕੋਲ ਜਾਵੇਗਾ।
ਹੂੰ ਯੈਸ
ਇੱਕ ਬਹੁਤ ਵੱਡਾ, ਇੱਕ ਲੰਬਾ ਕੰਮ ਬਣ ਜਾਏਗਾ, ਜਦਕਿ ਸਾਡੇ ਕੋਲ ਇੰਨਾ ਤਜਰਬਾ ਹੈਗਾ, ਉੱਨੀ ਸੌ ਆਪਣੇ ਇਕਵੰਜਾ ਤੋਂ ਲੈ ਕੇ ਬਵੰਜਾ ਤੋਂ ਲੈ ਕੇ ਹੁਣ ਤੱਕ ਸਟੇਟ ਜਿਹੜੇ ਨੇ ਇਲੈਕਸ਼ਨ ਕਮਿਸ਼ਨ, ਉਹ ਸਾਡੀਆਂ ਇਲੈਕਸ਼ਨਾਂ ਕਰਵਾ ਰਹੇ ਨੇ ਲੋਕਲ ਬੋਡੀ ਦੀਆਂ।
ਹੂੰ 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 ਹੂੰ
ਜਿਹੜਾ ਨੈਸ਼ਨਲ ਸਾਡਾ ਇਲੈਕਸ਼ਨ ਕਮਿਸ਼ਨ ਹੈ, ਉਹ ਇਲੈਕਸ਼ਨ ਕਰਵਾ ਰਿਹਾ, ਉਹਨਾਂ ਦਾ ਇੱਕ ਤਜਰਬਾ, ਉਹਨਾਂ ਦਾ ਅਮਲਾ ਹੈ।
ਹੂੰ ਹੂੰ
ਪਹਿਲਾਂ ਹੀ ਸਾਡੇ ਜਿਹੜੇ ਸਾਰਾ ਸਾਰਾ ਸਟਾਫ ਨੇ ਇਸ ਕੰਮ 'ਚ ਇਨਵੋਲਵ ਹੋਇਆ ਰਹਿੰਦਾ ਹੈ। ਤੇ ਹੁਣ ਜਦੋਂ ਤੁਸੀਂ ਇਸ ਤਰ੍ਹਾਂ ਦਾ ਨਵਾਂ ਇੱਕ ਤਜਰਬਾ ਕਰਨਾ ਚਾਹੁੰਦੇ ਆ ਇਸ ਵਕਤ, ਪਹਿਲੀ ਗੱਲ ਇਹ ਹੈ ਕਿ ਇਹਦੀ ਮਤਲਬ ਵਾਇਬਿਲਿਟੀ ਕੀ ਹੈ, ਇਹਦੇ ਸਾਨੂੰ ਐਡਵਾਂਟੇਜ ਕੀ ਹੋ ਸਕਦੇ ਨੇ, ਕੀ ਫਾਇਦਾ ਹੋਏਗਾ।
ਜੀ ਹੂੰ ਹੂੰ
ਇੱਕ ਤਾਂ ਹੈ ਨਾ, ਘੱਟੋ ਘੱਟ ਜਦੋਂ ਅਲੱਗ-ਅਲੱਗ ਸਮੇਂ 'ਚ ਇਲੈਕਸ਼ਨ ਹੋਣਗੇ ਤਾਂ ਪੋਲੀਟੀਸ਼ੀਅਨ ਨੂੰ ਵੀ ਮੌਕਾ ਮਿਲੇਗਾ ਲੋਕਾਂ ਦੇ ਨਾਲ ਜਿਹੜੀ ਡੈਮੋਕ੍ਰੇਸੀ ਹੈ।
ਹੂੰ ਜੀ ਹਾਂ
ਵੈਸੇ ਤਾਂ ਪੰਜ ਸਾਲ ਬਾਅਦ ਮੌਕਾ ਮਿਲਦਾ, ਉਹਦੇ ਵਿੱਚੋਂ ਜੇ ਇਲੈਕਸ਼ਨ ਅਲੱਗ-ਅਲੱਗ ਸਮੇਂ ਤੇ ਹੁੰਦੇ ਨੇ ਤਾਂ ਐਟ ਲੀਸਟ ਜਿਹੜੀ ਇੱਕ ਇਲੈਕਸ਼ਨ ਪੋਲੀਟੀਕਲ ਇਕਨੋਮੀ ਆ, ਉਹ ਕਾਮਯਾਬ ਰਹੇਗੀ।
ਹਾਂ ਹੂੰ
ਜੇ ਅਸੀਂ ਆਪਣਾ ਇਲੈਕਸ਼ਨ ਦਾ ਪ੍ਰੋਸੈਸ ਵਧੀਆ ਬਣਾ ਲਈਏ।
ਕਾਮਯਾਬ ਰਹੇਗੀ। ਸਰ, ਇੱਕ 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 ਹੋਰ ਬੜਾ ਸਵਾਲ ਅਹਿਮ ਹੈ, ਇੱਕ ਹੋਰ ਸਵਾਲ ਸਰ, ਸਵਾਲ ਇਹ ਹੈ ਕਿ ਹਮੇਸ਼ਾ ਅਸੀਂ ਦੇਖਦੇ ਹਾਂ ਕਿ ਸੈਂਟਰ ਦੇ ਜਦੋਂ ਇਲੈਕਸ਼ਨ, ਜਨਰਲ ਇਲੈਕਸ਼ਨਸ ਹੁੰਦੀ ਹੈ, ਇਸ਼ੂਜ਼ ਕੁਝ ਹੋਰ ਹੁੰਦੇ ਨੇ, ਜਦੋਂ ਤੁਹਾਡੇ ਵਿਧਾਨ ਸਭਾ ਦੀ ਇਲੈਕਸ਼ਨਸ ਉਦੋਂ ਇਸ਼ੂਜ਼ ਹੋਰ ਹੁੰਦੇ ਨੇ। ਫਿਰ ਤੁਹਾਨੂੰ ਨਹੀਂ ਲੱਗਦਾ ਬੜੀ ਵਾਰੀ ਇਹ ਹੁੰਦਾ ਕਿ ਸੈਂਟਰ ਦੇ ਵਿੱਚ ਵੋਟਰ ਹੈ ਜਿਹੜਾ ਕਿਸੇ ਹੋਰ ਪਾਰਟੀ ਨੂੰ ਵੋਟ ਪਾਉਂਦਾ, ਜਿਹੜੀ ਸਟੇਟ ਦੇ ਵਿੱਚ ਇਲੈਕਸ਼ਨ ਹੁੰਦੀ ਹੈ ਉਹ ਵੋਟਰ ਕਿਸੇ ਹੋਰ ਪਾਰਟੀ ਨੂੰ ਵੋਟ ਪਾਉਂਦਾ? ਜਦੋਂ ਇੱਕੋ ਸਮੇਂ ਦੇ ਵਿੱਚ ਤੁਸੀਂ ਵੋਟ ਪਾਣੀ ਹੈ ਤਾਂ ਜਿਹੜਾ ਵੋਟਰ ਹੈ ਉਹਦੇ ਦਿਮਾਗ ਤੇ ਵੀ ਤਾਂ ਇੱਕ ਪ੍ਰੈਸ਼ਰ ਬਣਦਾ ਨਾ ਕਿ ਮੈਂ ਇੱਕੋ ਦੋ ਵੋਟਾਂ ਪਾਉਣ ਜਾ ਰਿਹਾ, ਇੱਕ ਫਲਾਣੀ ਪਾਰਟੀ ਨੂੰ, ਇੱਕ ਢਿਮਕੀ ਪਾਰਟੀ ਨੂੰ। ਫਿਰ ਉਹ ਵੀ ਤੁਹਾਨੂੰ ਲੱਗਦਾ ਕਿ ਥੋੜੀ ਕਨਫਿਊਜ਼ਨ ਤਾਂ ਰਹੇਗੀ ਉਹਦੇ ਦਿਮਾਗ 'ਚ ਵੀ?
ਬਿਲਕੁਲ ਬਿਲਕੁਲ ਜ਼ਰੂਰੀ ਹੈ ਕਿ ਜਦੋਂ ਅਸੀਂ ਸਾਡੇ ਲੋਕਤੰਤਰ ਦਾ ਇੰਨਾ ਤਜਰਬਾ ਹੋਣ ਦੇ ਬਾਵਜੂਦ, ਮਤਲਬ ਕਿ ਅਸੀਂ ਉਹਨੂੰ ਅਠਾਰ੍ਹਵੀਂ ਵਾਰੀ ਲੋਕ ਸਭਾ ਦੀਆਂ ਇਲੈਕਸ਼ਨਾਂ ਦੇ ਵਿੱਚ ਪਾਰਟੀਸਪੇਟ ਕਰ ਚੁੱਕੇ ਹਾਂ, ਤੇ ਅਸੀਂ ਜਦੋਂ ਮਸ਼ੀਨਰੀ ਸ਼ੁਰੂ ਕੀਤੀ ਆ, ਮਸ਼ੀਨਰੀ ਮਤਲਬ ਬਟਨ ਵਾਲੀ ਮਸ਼ੀਨ, ਉਹਨੂੰ ਲੈ ਕੇ ਸਾਡੇ ਤੱਕ ਹਜੇ ਤੱਕ ਗੱਲ ਗਲੇ ਤੇ ਉਤਰੀ ਨਹੀਂ ਕਿ ਕੋਈ ਡਾਊਟ ਹੈਗੀ ਆ, ਤਾਂ ਅਸੀਂ ਇੱਕ ਹੋਰ ਨਵਾਂ ਕੰਮ ਸ਼ੁਰੂ ਕਰ ਲਈਏ
ਜੀ ਹੂੰ ਹੂੰ ਜੀ ਹਾਂ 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 ਐਗਜ਼ੈਕਟਲੀ ਹਾਂ ਹਾਂ
ਤੇ ਇੱਕ ਹੋਰ ਡਿਫਿਕਲਟੀ ਆ ਜਾਵੇ। ਇਹ ਜਿਹੜੀ ਚੀਜ਼ਾਂ ਉਹਦੇ 'ਚ ਦੇਖੋ, ਸਾਡੇ ਪਾਸ ਇੱਕ ਤਰ੍ਹਾਂ ਦੇ ਨਾਲ ਮੈਚੁਰ ਲੋਕਤੰਤਰ ਦਾ ਹੋਣਾ ਬੜਾ ਜ਼ਰੂਰੀ ਹੈ।
ਹੂੰ
ਉਹ ਅਸੀਂ ਹਜੇ ਉਸ ਸਟੈਪ ਤੁਰੇ ਪਏ ਆ ਕਿ ਸਾਨੂੰ ਇਦਾਂ ਦੇ ਵੱਡੇ ਐਕਸਪੈਰੀਮੈਂਟ ਕਰਨੇ ਚਾਹੀਦੇ ਆ, ਜ਼ਰੂਰ ਕਰਨੇ ਚਾਹੀਦੇ ਆ, ਅਗਰ ਉਹਦੀ ਜ਼ਰੂਰਤ ਹੈ।
ਹੂੰ ਹਾਂ ਜੀ ਜੀ ਹੂੰ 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 ਠੀਕ ਸਰ, ਬਿਲਕੁਲ ਠੀਕ।
ਜ਼ਰੂਰਤ ਕਿਉਂ ਹੈ, ਉਹਦੇ ਬਾਰੇ ਡਿਬੇਟ ਹੋਣੀ ਚਾਹੀਦੀ ਆ। ਬੇਸ਼ੱਕ ਉਹਨਾਂ ਦੇ ਕਾਫੀ ਕੁਝ ਇਹਦੇ ਬਾਰੇ ਗੱਲਬਾਤ ਹੋਈ ਆ, ਲੇਕਿਨ ਇਸ ਲਈ ਇਸ ਤਰ੍ਹਾਂ ਦੀ ਜਿਹੜੀ ਜਦੋਂ ਲੋਕਾਂ ਦੇ ਵਿੱਚ ਇੱਕ ਵਿਚਾਰ ਪੈਦਾ ਹੁੰਦਾ ਹੈ ਵੋਟ ਦੇ ਪ੍ਰਤੀ, ਤੁਸੀਂ ਬੜਾ ਰਾਈਟ ਲਿਖਿਆ ਹੈ ਕਿ ਹਰੇਕ ਸੂਬੇ ਦੇ ਵੱਖਰੇ ਵੱਖਰੇ ਮੁੱਦੇ ਨੇ, ਹਰੇਕ ਖਿੱਤੇ ਦੀ ਆਪਣੀ ਵੱਖਰੀ ਵੱਖਰੀ ਪਹਿਚਾਣ ਹੈ, ਉਹਦੀ ਆਪਣੀ ਆਪਣੀ ਲੋੜੀਂਦਾ you know expectation ਨੇ।
ਹੂੰ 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 ਜੀ ਬਿਲਕੁਲ। ਹੂੰ ਹੂੰ ਹੂੰ
ਹੁਣ ਜਦੋਂ ਅਸੀਂ ਇੱਕੋ ਇਲੈਕਸ਼ਨ ਤਰ੍ਹਾਂ ਕਰਾਂਗੇ, ਉਹਦੇ 'ਚ ਹੋ ਸਕਦਾ ਹੈ ਕਿ ਇੱਕ ਮੁੱਦੇ ਨੂੰ ਲੈ ਕੇ ਓਪੀਨੀਅਨ ਬਣ ਜਾਂਦੀ ਹੈ, ਉਹ ਬਣਦੀ ਵੀ ਹੈਗੀ ਹੈ।
ਹੂੰ ਹਾਂ, ਇੱਕ ਨੂੰ ਨਹੀਂ ਬਣਦੀ। ਹਾਂ ਜੀ।
ਜਨਤਾ ਪਾਰਟੀ ਵੇਲੇ ਜਦੋਂ ਮੂਵਮੈਂਟ ਉੱਠੀ, ਇੱਕ ਓਪੀਨੀਅਨ ਬਣੀ ਸੀ। ਹੁਣ aam aadmi party ਜਦੋਂ ਦਿੱਲੀ 'ਚ, ਪੰਜਾਬ 'ਚ, ਗੁਜਰਾਤ 'ਚ, ਗੋਆ 'ਚ, ਹੁਣ ਹਰਿਆਣਾ ਦੇ ਵਿੱਚ ਦੇਖੋ ਨਾ, ਇਸ ਲਈ ਅੱਜ ਕੁਝ ਪਾਰਟੀ ਨੇ ਕਿਹਾ ਮਹਾਰਾਸ਼ਟਰ, ਝਾਰਖੰਡ, ਹਰਿਆਣਾ ਔਰ ਦਿੱਲੀ, ਇਹਦੇ 'ਚ ਘੱਟੋ ਘੱਟ ਇੱਕੋ ਵੇਲੇ ਚੋਣਾਂ ਕਰਵਾਉਂਦੇ।
ਹੂੰ ਹੂੰ ਹੂੰ
ਉਹ ਕਹਿੰਦੇ ਅਸੀਂ ਕੋਸ਼ਿਸ਼ ਕਰਦੇ, ਦਿੱਲੀ ਆਏ ਕਹਿ ਰਹੇ ਆ ਕਿ ਮਹਾਰਾਸ਼ਟਰ ਤੇ ਝਾਰਖੰਡ ਦੀ ਤੇ ਦਿੱਲੀ ਦੀ ਇਕੱਠੀ ਕਰਾ ਲਓ, ਉਹ ਤੁਸੀਂ ਕਰਾ ਨਹੀਂ ਪਾ ਰਹੇ।
ਹੂੰ ਉਹ ਕਹਿੰਦੇ ਨਹੀਂ ਕਰਾਣੀ, ਉੱਥੇ ਨਹੀਂ ਕਰਾਣੀ, ਉੱਥੇ ਕਹਿੰਦੇ ਨਹੀਂ ਕਰਾਣੀ, ਅਸੀਂ ਸਮੇਂ ਤੇ ਹੀ ਕਰਾਵਾਂਗੇ। ਠੀਕ ਹੈ ਸਰ, ਤੁਹਾਡੀ ਗੱਲ ਬਹੁਤ ਵਾਜਬ ਹੈ।
ਇਸ ਕਰਕੇ ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਨੇ।
ਮੈਂ ਇੱਕ ਮਿੰਟ ਆ ਗਿਆ ਵਾਪਸ ਤੁਹਾਡੇ ਕੋਲ।
ਅੱਛਾ, ਦੂਜਾ ਤੁਸੀਂ ਆਪਣਾ ਸਿਸਟਮ ਵਧੀਆ ਬਣਾ ਲਓ, ਉਸ ਵਧੀਆ ਸਿਸਟਮ ਨਾਲ ਆਟੋਮੈਟਿਕਲੀ ਹੌਲੀ ਹੌਲੀ ਸਮੇਂ ਦੇ ਨਾਲ ਦੌਰਾਨ ਜੇ ਤੁਸੀਂ ਸਿਸਟਮ ਬਣੂਗਾ ਤੇ ਫਿਰ ਨਿਕਲ ਜਾਏਗਾ ਆਪਣੇ ਆਪ।
ਜੀ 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 ਐਡਵੋਕੇਟ ਸਾਹਿਬ, ਹਾਂ ਬਿਲਕੁਲ ਠੀਕ, ਅਡਾਪਟ ਹੋ ਜਾਏਗਾ ਉਹ। ਠੀਕ ਹੈ ਜੀ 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 ਉਹ ਹਾਂ ਨਿਕਲ ਜਾਣਾ।
ਇਸ ਤਰ੍ਹਾਂ ਬੁਲਡੋਜ਼ ਕਰਕੇ ਸਿਸਟਮ ਬਣਾਉਣ ਨਾਲ ਮੇ ਬੀ ਉਹਦੇ ਨਾਲ ਕਈ ਤਰ੍ਹਾਂ ਦੀਆਂ ਡਿਫੀਕਲਟੀਆਂ ਆ ਸਕਦੀਆਂ, ਜਿਹੜੀਆਂ ਕਿ ਸਾਨੂੰ ਮੱਦੇਨਜ਼ਰ ਰੱਖਣੀਆਂ ਚਾਹੀਦੀਆਂ।
ਹੂੰ ਠੀਕ ਹੈ, ਰੱਖਣੀ ਪੈਣੀ ਹੈ। ਐਡਵੋਕੇਟ ਸਾਹਿਬ, ਐਡਵੋਕੇਟ ਚੰਚਲ ਸਾਹਿਬ, ਐਡਵੋਕੇਟ ਸਾਹਿਬ, ਇੱਕ ਇੱਕ ਸਿਨੈਰੀਓ ਮੈਂ ਤੁਹਾਡੇ ਸਾਹਮਣੇ ਰੱਖਦਾ ਕਿ ਦੇਖੋ, ਜਦੋਂ ਵੀ ਅਸੀਂ ਕਿਸੇ ਪਾਰਟੀ ਨੂੰ ਵੋਟਾਂ ਪਾ ਕੇ ਸਰਕਾਰ ਬਣਾਉਂਦੇ ਹਾਂ ਤਾਂ ਸਾਡੇ ਮੁਲਕ ਦੇ ਵਿੱਚ ਰੋਲ ਬੈਕ ਨਹੀਂ ਹੈ ਕਿ ਤੁਸੀਂ ਜੇ ਵੋਟਾਂ ਪਾਈਆਂ, ਜੇ ਤੁਹਾਡੀ ਕਸਵੱਟੀ ਤੇ ਉਹ ਪਾਰਟੀ ਖਰੀ ਨਹੀਂ ਉਤਰੀ ਤਾਂ ਤੁਸੀਂ ਕੁਝ ਨਹੀਂ ਕਰ ਸਕਦੇ, ਪੰਜ ਸਾਲ ਦਾ ਤੁਹਾਨੂੰ ਇੰਤਜ਼ਾਰ ਕਰਨਾ ਪਏਗਾ। ਹੁਣ ਇੱਕ ਐਗਜ਼ਾਮਪਲ ਹੈ, ਇੱਕ ਪਾਰਟੀ ਨੂੰ ਬਾਨਵੇਂ ਐਮਐਲਏ ਜਿਤਾ ਕੇ ਤੁਸੀਂ ਸਰਕਾਰ ਬਣਾਉਂਦੇ ਹੋ, ਢਾਈ ਸਾਲ ਬਾਅਦ ਇੱਕ ਇਲੈਕਸ਼ਨ ਆ ਗਈ, ਤੇਰਾਂ ਦੇ ਵਿੱਚੋਂ ਤਿੰਨ ਸੀਟਾਂ ਦਿੱਤੀਆਂ, ਪਾਰਟੀ ਨੂੰ ਵੀ ਸਮਝ ਆ ਗਈ, ਸਰਕਾਰ ਨੂੰ ਵੀ ਸਮਝ ਆ ਗਈ, ਅਸੀਂ ਖਰੇ ਨਹੀਂ ਉਤਰ ਰਹੇ, ਸਾਨੂੰ ਮਿਹਨਤ ਕਰਨੀ ਪਏਗੀ। ਯਾਨੀ ਕਿ ਤੁਹਾਡੇ ਕੋਲ ਇੱਕ ਪਾਵਰ ਤਾਂ ਹੈ ਨਾ ਕਿ ਤੁਸੀਂ ਪਾਰਟੀ ਨੂੰ ਇਹ ਸਬਕ ਸਿਖਾ ਸਕੋ ਕਿ ਅਸੀਂ ਤੁਹਾਨੂੰ ਜਿਤਾਇਆ, ਪਰ ਤੁਸੀਂ ਜੇ ਖਰੇ ਨਹੀਂ ਉਤਰੇ ਤਾਂ ਢਾਈ ਸਾਲਾਂ ਬਾਅਦ ਤੁਸੀਂ ਆਪਣਾ ਹਸ਼ਰ ਦੇਖ ਲਓ, ਫਿਰ ਤੁਸੀਂ ਦੁਬਾਰਾ ਮਿਹਨਤ ਕਰੋਗੇ। ਪਾਰਟੀਆਂ ਨੂੰ ਥੋੜ੍ਹਾ ਜਿਹਾ ਡਰ ਰਹਿੰਦਾ, ਇੱਥੇ ਤਾਂ ਫਿਰ ਡਰ ਖਤਮ ਹੋ ਜਾਏਗਾ ਵੀ ਪੰਜ ਸਾਲ ਲਈ ਅਸੀਂ ਚੁਣੇ ਗਏ, ਵੀ ਹੁਣ ਜਿੱਥੇ ਮਰਜ਼ੀ ਰਾਜ ਕਰੋ, ਜੋ ਮਰਜ਼ੀ ਕਰੋ। ਫਿਰ ਤੁਹਾਨੂੰ ਨਹੀਂ ਲੱਗਦਾ ਕਿ ਸਗੋਂ ਵੋਟਰਾਂ ਦਾ ਰਾਈਟਸ ਘੱਟ ਕਰ ਰਹੇ ਹਾਂ ਅਸੀਂ?
ਬਿਲਕੁਲ, ਇਸ ਮੁੱਦੇ ਤੋਂ ਤੁਸੀਂ ਠੀਕ ਕਹਿ ਰਹੇ ਹੋ।
ਹੂੰ
ਸਾਨੂੰ ਰਿਵਿਊ ਦਾ ਮੌਕਾ ਮਿਲ ਜਾਂਦਾ ਹੈ ਜਦੋਂ ਇਲੈਕਸ਼ਨ ਅਲੱਗ-ਅਲੱਗ ਟਾਈਮ ਤੇ ਹੁੰਦੇ ਨੇ, ਜਿਵੇਂ ਢਾਈ ਸਾਲ ਬਾਅਦ ਪੰਜਾਬ ਦੇ ਵਿੱਚ ਆਉਂਦੇ ਨੇ ਤੇ ਢਾਈ ਸਾਲ ਬਾਅਦ ਮੈਂ ਨਾਰਮਲੀ ਦੇਖਿਆ ਸਰਕਾਰ ਦੀ ਕਾਰਗੁਜ਼ਾਰੀ ਤੋਂ ਲੋਕ ਦੁਖੀ ਹੋ ਕੇ ਦੂਸਰੀ ਪਾਰਟੀ ਨੂੰ ਦੁਬਾਰਾ ਚੁਣ ਲੈਂਦੇ ਨੇ।
ਜੀ ਹੂੰ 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 ਜੀ
ਜਿਹੜੀ ਇਲੈਕਟਿਡ ਗਵਰਨਮੈਂਟ ਹੈ, ਬੜਾ ਘੱਟ ਦੇਖਿਆ ਵੀ ਉਹ ਰਿਪੀਟ ਕਰਦੀ ਹੈ ਤੇ ਬਹੁਤ ਜ਼ਿਆਦਾ ਸੀਟਾਂ ਲੈ ਕੇ ਜਾਂਦੀ ਹੈ ਲੋਕ ਸਭਾ 'ਚ।
ਬਿਲਕੁਲ ਠੀਕ। ਹੂੰ
ਲੋਕ ਸਭਾ ਲਈ ਜਿਹੜੀ ਪਾਰਟੀ ਹੈ ਉਹ ਵਿਧਾਨ ਸਭਾ 'ਚ ਚੰਗਾ ਨਹੀਂ ਕਰ ਪਾਉਂਦੀ, ਕਿਉਂਕਿ ਲੋਕ ਰਿਵਿਊ ਕਰਦੇ ਨੇ ਤੇ ਸਰਕਾਰਾਂ ਵੀ ਐਰੋਗੈਂਟ ਨਹੀਂ ਹੋ ਸਕਦੀਆਂ, ਕਿਉਂਕਿ ਉਹਨਾਂ ਬਾਹਰ ਉਹਨੂੰ ਪਤਾ ਵੀ ਇੱਕ ਇਲੈਕਸ਼ਨ ਖਤਮ ਹੋਏ ਦੂਸਰੇ ਤਿਆਰ ਨੇ, ਤੇ they have to perform consistently.
ਹੂੰ ਹੂੰ ਦੂਸਰੀ ਆ ਜਾਣੀ ਹੈ। ਹੂੰ ਹੂੰ
ਇਹਦੇ 'ਚ ਕੰਸਿਸਟੈਂਟ ਪਰਫਾਰਮੈਂਸ ਥੋੜੀ ਜੀ ਘਟ ਸਕਦੀ ਹੈ, ਪਰ ਫਾਇਦੇ ਵੀ ਨੇ ਜੀ, ਨੁਕਸਾਨ ਵੀ ਨੇ।
ਹੂੰ
ਬਹੁਤ ਵੱਡਾ ਉਪਰਾਲਾ, ਮੈਨੂੰ ਨਹੀਂ ਲੱਗਦਾ ਇੰਨੀ ਜਲਦੀ ਇਹ ਲਾਗੂ ਹੋ ਜਾਏਗਾ, ਪਰ ਜਿਹੜੀ ਸਰਕਾਰ ਹੈ ਸੈਂਟਰ ਦੇ ਵਿੱਚ, ਇਹਨੇ ਬਹੁਤ ਵੱਡੇ ਵੱਡੇ ਕੰਮ ਪਹਿਲਾਂ ਵੀ ਕੀਤੇ ਨੇ।
ਹੂੰ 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 ਹਾਂ ਬਿਲਕੁਲ।
ਹੋ ਸਕਦਾ, ਉਮੀਦ ਹੈ ਕਿ ਇਹਨੂੰ ਲਾਗੂ ਕਰ ਲੈਣਗੇ।
ਸਿੰਗਲਾ ਸਾਹਿਬ, ਇੱਕ ਗੱਲ ਹੋਰ, ਇੱਕ ਇੱਕ ਸਿਫਾਰਿਸ਼ ਜਿਹੜੀ ਇਸ ਕਮੇਟੀ ਵੱਲੋਂ ਕੀਤੀ ਗਈ ਹੈ, ਇਹ ਕਮੇਟੀ ਕਹਿੰਦੀ ਹੈ ਕਿ ਜਿੰਨੀਆਂ ਵੀ ਹੁਣ ਵਿਧਾਨ ਸਭਾ ਚੁਣੀਆਂ ਗਈਆਂ ਨੇ ਉਹਨਾਂ ਦਾ ਕਾਰਜਕਾਲ ਦੋ ਹਜ਼ਾਰ ਉਨੱਤੀ ਤੱਕ ਵਧਾ ਦਿੱਤਾ ਜਾਵੇ, ਯਾਨੀ ਕਿ ਲਗਭਗ ਡਬਲ ਦੀ ਗੱਲ ਕੀਤੀ ਜਾ ਰਹੀ ਹੈ। ਮਤਲਬ ਲੋਕੀ ਇਹ ਲਗਾਤਾਰ ਜਾਂ ਪੋਲੀਟੀਕਲ ਪਾਰਟੀਆਂ ਇਹ ਵਿਰੋਧੀ ਧਿਰਾਂ ਵੀ ਕਹਿੰਦੀਆਂ ਨੇ ਕਿ ਦੇਖੋ ਹੁਣ ਬਸ ਦੋ ਸਾਲ ਰਹਿ ਗਏ, ਢਾਈ ਸਾਲ ਹੋਰ ਰਹਿ ਗਏ, ਇਲੈਕਸ਼ਨ ਹੋਣ ਵਾਲੀ ਹੈ। ਜੇ ਉਹਨਾਂ ਨੂੰ ਪਤਾ ਲੱਗੇਗਾ ਕਿ ਭਾਈ ਹੁਣ ਤੇ ਸੱਤ ਸਾਲ ਬਾਅਦ, ਸਾਢੇ ਸੱਤ ਸਾਲ ਬਾਅਦ ਇਲੈਕਸ਼ਨ ਹੋਣੀ ਹੈ, ਦੋਵੇਂ ਤਰ੍ਹਾਂ ਦੇ ਨਾਲ ਜਿਹੜੀ ਸੱਤਾਧਾਰੀ ਧਿਰ ਹੈ ਉਹ ਕਹੇਗੀ ਮੌਜ ਹੋ ਗਈ, ਸਾਢੇ ਸੱਤ ਸਾਲ ਹੁਣ ਸਾਨੂੰ ਕੋਈ ਚੈਲੰਜ ਨਹੀਂ ਹੈ, ਜਿਵੇਂ ਮਰਜ਼ੀ ਕੰਮ ਕਰੀਏ। ਵਿਰੋਧੀ ਧਿਰਾਂ ਜਿਨ੍ਹਾਂ ਦੇ ਵਰਕਰ ਦਾ ਮਨੋਬਲ ਬੜਾ ਉੱਚਾ ਹੁੰਦਾ ਕਿ ਬਸ ਦੋ ਢਾਈ ਸਾਲ ਰਹਿ ਗਏ ਵੀ ਆਪਾਂ ਇਲੈਕਸ਼ਨ ਲੜਨੀ ਹੈ, ਜਦੋਂ ਉਹਨਾਂ ਨੂੰ ਪਤਾ ਸਾਢੇ ਸੱਤ ਸਾਲ, ਇੰਨਾ ਲੰਬਾ ਸਮਾਂ ਆਪਣੀ ਪਾਰਟੀ ਦਾ ਵਰਕਰ ਕਾਡਰ ਜੋੜ ਕੇ ਰੱਖਣਾ ਪੋਲੀਟੀਕਲ ਪਾਰਟੀਆਂ ਦੇ ਲਈ, ਵਿਰੋਧੀ ਧਿਰਾਂ ਲਈ ਬੜਾ ਮੁਸ਼ਕਲ ਨਹੀਂ ਹੋ ਜਾਏਗਾ?
ਬਿਲਕੁਲ ਠੀਕ ਕਹਿੰਦੇ ਜੀ, ਇਹ ਕਨਸਟੀਟਿਊਸ਼ਨਲ ਚੈਲੰਜ ਵੀ ਹੈ।
ਹੂੰ
ਮਾਨਯੋਗ ਸੁਪਰੀਮ ਕੋਰਟ ਆਪਣੀ ਕਸਟੋਡੀਅਨ ਹੈ ਜੀ ਕਨਸਟੀਟਿਊਸ਼ਨ ਦੀ, ਤੇ ਦੇਖਣਾ ਪਏਗਾ ਵੀ ਇਸ ਇੱਕ ਧਿਰ ਨੂੰ ਤੁਸੀਂ ਸੱਤ ਸਾਲ ਦੇ ਸਕਦੇ ਹੋ ਜਾਂ ਨਹੀਂ ਦੇ ਸਕਦੇ।
ਜੀ, ਹਾਂ ਹਾਂ
ਇਹ ਇੱਕ ਜੁਡੀਸ਼ੀਅਲ ਰਿਵਿਊ ਦਾ ਵਿਸ਼ਾ ਹੋਵੇਗਾ ਤੇ ਮੈਨੂੰ ਲੱਗਦਾ ਮਾਨਯੋਗ ਅਦਾਲਤ ਇਹਦੇ ਤੇ ਰਿਟਾਂ ਪੈਣਗੀਆਂ ਤੇ ਕੇਸ ਵੀ ਚੱਲਣਗੇ ਤੇ ਰਿਵਿਊ ਪ੍ਰੋਪਰ ਆਏਗਾ।
ਹੂੰ ਹੂੰ ਹਾਂ ਹੂੰ ਹੂੰ ਹੂੰ
ਦੇਖੋ ਕੀ ਬਣਦਾ ਜੀ, ਪਰ ਨੈਚੁਰਲ ਗੱਲ ਹੈ, ਜਿਹੜੀ ਇੱਕ ਪਾਰਟੀ ਬੈਠੀ ਹੈ ਐਰੋਗੈਂਟ ਹੋ ਸਕਦੀ ਹੈ, ਜਿਹੜੀ ਬਾਹਰ ਬੈਠੀ ਹੈ ਪਾਰਟੀ ਉਹ ਫਰਸਟ੍ਰੇਟ ਹੋ ਸਕਦੀ ਹੈ।
ਹੂੰ ਹੂੰ ਬਿਲਕੁਲ ਠੀਕ।
ਤੁਸੀਂ ਬਿਲਕੁਲ ਠੀਕ ਕਹਿੰਦੇ ਹੋ, ਮੈਂ ਤੁਹਾਡੇ ਨਾਲ ਐਗਰੀ ਕਰਦਾ ਇਸ ਗੱਲ ਤੇ।
ਹੂੰ ਬਿਲਕੁਲ ਠੀਕ ਹੈ, ਕਿਉਂਕਿ ਜਿਹੜੀ ਇੱਕ ਚੇਨ ਬਣੀ ਹੋਈ ਹੈ ਉਸ ਚੇਨ ਨੂੰ ਚੇਂਜ ਕਰਨ ਦੇ ਲਈ ਕਾਫੀ ਸਮਾਂ ਲੱਗ ਸਕਦਾ ਹੈ। ਰੌਣਕੀ ਰਾਮ ਜੀ, ਇੱਕ ਸਵਾਲ ਬੜਾ ਅਹਿਮ ਹੈਗਾ, ਇਸ ਦੇ ਵਿੱਚ ਇਹਨਾਂ ਨੇ ਜਿਹੜੀਆਂ ਸਿਫਾਰਸ਼ਾਂ ਰਿਪੋਰਟ ਦੇ ਵਿੱਚ ਸੁਝਾਅ ਦਿੱਤੇ ਗਏ ਨੇ, ਉਹਨਾਂ ਸੁਝਾਅ ਦੇ ਵਿੱਚ ਉਹਨਾਂ ਨੇ ਕਿਹਾ ਕਿ ਸੌ ਦਿਨਾਂ ਦੇ ਅੰਦਰ ਅੰਦਰ ਲੋਕਲ ਬਾਡੀਜ਼ ਇਲੈਕਸ਼ਨ ਵੀ ਕਰਵਾਈਆਂ ਜਾਣ। ਇਹ ਸਾਨੂੰ ਵੀ ਪਤਾ, ਤੁਹਾਨੂੰ ਵੀ ਪਤਾ ਕਿ ਇਹ ਪੋਸੀਬਲ ਹੈ। ਤੁਸੀਂ ਪੰਚਾਇਤਾਂ ਦੀਆਂ ਚੋਣਾਂ, ਨਗਰ ਨਿਗਮ ਦੀਆਂ ਚੋਣਾਂ, ਨਗਰ ਕੌਂਸਲ ਦੀਆਂ ਚੋਣਾਂ, ਮਤਲਬ ਤੁਸੀਂ ਇੱਕ ਵੱਡੀ ਇਲੈਕਸ਼ਨ, ਜਨਰਲ ਇਲੈਕਸ਼ਨ ਤੇ ਵਿਧਾਨ ਸਭਾ ਦੀ ਇਲੈਕਸ਼ਨ ਕਰਾ ਕੇ ਹਟੋਗੇ, ਸੌ ਦਿਨ ਦੇ ਅੰਦਰ ਅੰਦਰ ਤੁਸੀਂ ਦੁਬਾਰਾ, ਮਤਲਬ ਇਹ ਤਾਂ ਇਸੇ ਚੱਕਰ 'ਚ ਫਸਿਆ ਰਹੇਗਾ ਕੰਮ।
ਦੇਖੋ, ਬਹੁਤ ਤਰ੍ਹਾਂ ਦੇ ਨਾਲ ਇਸ ਤਰ੍ਹਾਂ ਦੇ ਪਹਿਲੂ ਨੂੰ ਸਮਝਣ ਦੀ ਵੀ ਜ਼ਰੂਰਤ ਹੈਗੀ ਆ।
ਹੂੰ
ਅਗਰ ਅਗਰ ਇਹ ਇਲੈਕਸ਼ਨ ਤੁਹਾਡੇ ਰਬੀ ਤੇ ਖਰੀਫ ਦੀ ਬਿਜਾਈ ਦੇ ਦੌਰਾਨ ਸ਼ੁਰੂ ਹੋ ਜਾਂਦਾ, ਜਾਂ ਇਹ ਇਲੈਕਸ਼ਨ ਜਿਹੜਾ ਹੈਗਾ ਉਹ ਰਬੀ ਤੇ ਖਰੀਫ ਦੀ ਜਿਹੜੀ ਫਸਲ ਹੈ, ਮਤਲਬ ਕਣਕ ਤੇ ਝੋਨੇ ਦੀ ਜਿਹੜੀ ਅਲੱਗ-ਅਲੱਗ ਫਸਲ ਹੈ ਜਾਂ ਮੱਕੀ ਦੀ ਦੀ ਜਾਂ ਫਸਲ ਦੇ ਅਲੱਗ-ਅਲੱਗ ਹੈ, ਕਿਉਂਕਿ ਖੇਤੀ ਪ੍ਰਧਾਨ ਦੇਸ਼ ਹੋਣ ਦੇ ਨਾਤੇ ਵੀ, ਤਾਂ ਤੁਸੀਂ ਦੇਖ ਲਓ ਕਿ ਉਹ ਪੂਰੇ ਦਾ ਪੂਰਾ ਜਿਹੜਾ ਵਰਕ ਫੋਰਸ ਹੈ ਉਹ ਤੇ ਇਸ ਪਾਸੇ ਵਿਚਾਰਾ ਬਿਜ਼ੀ ਹੁੰਦਾ ਹੈ, ਤਾਂ ਉਹਦੀ ਵੋਟਾਂ ਦੀ ਜਿਹੜੀ ਪਰਸੈਂਟੇਜ ਹੈਗੀ ਆ, ਅਗਰ ਉਸ ਦੌਰਾਨ ਵੋਟਾਂ ਪੈਂਦੀਆਂ ਨੇ, ਲੋਕੀ ਕਹਿੰਦੇ ਯਾਰ ਹੁਣ ਤੇ ਮਤਲਬ ਅਸੀਂ ਕੱਲ ਵੋਟ ਪਾ ਕੇ ਹਟੇ ਆ ਲੋਕ ਸਭਾ ਵਿਧਾਨ ਸਭਾ ਦੀ, ਅੱਜ ਪੰਚਾਇਤੀ ਤੇ ਮਿਊਨਿਸਪਲ ਕਮੇਟੀ ਦੀ ਆ ਗਈਆਂ, ਇੱਕ ਉਹ ਵੀ ਫੈਕਟਰ ਹੈ।
ਜੀ ਹੂੰ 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 ਜੀ ਹੂੰ ਹੂੰ ਜੀ ਹਾਂ ਹੂੰ ਹੂੰ ਹੂੰ
ਦੂਸਰੀ ਗੱਲ ਹੋਰ ਵੀ ਹੈ, ਇੱਕ ਸਮੇਂ ਚਾਹੀਦਾ ਇਹਨਾਂ ਚੀਜ਼ਾਂ ਦੇ ਉੱਤੇ।
ਹੂੰ
ਸਾਡੇ ਜਿਹੜੇ ਇਲੈਕਟੋਰੇਟ ਨੇ, ਵੈਸੇ ਤੇ ਮਤਲਬ ਤੁਸੀਂ ਇੱਕੋ ਹੀ ਸਮੇਂ ਤੇ ਇਲੈਕਸ਼ਨ ਕਰਾਉਣ ਦੇ ਨਾਲ ਇਹ ਤਾਂ ਨਹੀਂ ਹੈਗਾ ਕਿ ਉਹਦੀ ਕੋਈ ਬਹੁਤ ਵਧੀਆ ਤੁਹਾਡੇ ਪਾਸ ਰਿਜ਼ਲਟ ਹੋਣਗੇ ਜਾਂ ਤੁਸੀਂ ਤੁਹਾਡੀ ਪਰਸੈਂਟੇਜ ਵੋਟ ਵਧੇਗੀ ਜਾਂ ਕਿਸੇ ਪਾਰਟੀ ਦੀ ਘਟੇਗੀ, ਇਹ ਨਹੀਂ ਹੋ ਸਕਦਾ।
ਜੀ ਹੂੰ ਹੂੰ ਹੂੰ
ਲੋਕਾਂ ਦਾ ਮਾਈਂਡ ਬਣਿਆ ਹੋਏਗਾ ਵੀ ਕਿਵੇਂ ਕਰਨਾ। ਅਗਰ ਉਹ ਪੰਜ ਸਾਲ ਬਾਅਦ ਚੇਂਜ ਕਰ ਸਕਦੇ ਨੇ, ਜੇ ਕੋਈ ਵਿੱਚੋਂ ਵਿਧਾਨ ਸਭਾ ਪਹਿਲੇ ਖਤਮ ਹੋ ਜਾਂਦੀ ਹੈ, ਸੱਤ ਸਾਲ ਬਾਅਦ ਵੋਟਾਂ ਪੈਂਦੀਆਂ, ਇਹ ਨਹੀਂ ਕੋਈ ਹੋਰ ਪਾਰਟੀ ਕਰ ਲਵੇਗੀ, ਉਹਦੇ ਆਪਣੇ ਨਫੇ ਨੁਕਸਾਨ ਹੋਣਗੇ।
ਹੂੰ ਹੂੰ ਜੀ ਹੂੰ
ਲੇਕਿਨ ਇੱਕ ਗੱਲ ਤਾਂ ਇਹ ਹੈ ਕਿ ਜਦੋਂ ਅਸੀਂ ਇਹ ਸੋਚਦੇ ਹਾਂ ਪਾਰਲੀਮੈਂਟਰੀ ਡੈਮੋਕ੍ਰੇਸੀ ਤੇ ਰਿਪਰੈਜ਼ੈਂਟੇਟਿਵ ਡੈਮੋਕ੍ਰੇਸੀ, ਅਸੀਂ ਆਪਣੇ ਨੁਮਾਇੰਦੇ ਚੁਣ ਕੇ ਭੇਜਦੇ ਆ ਤੇ ਸਾਨੂੰ ਆਪਣੇ ਨੁਮਾਇੰਦਿਆਂ ਨੂੰ ਮੁੜ ਕੇ ਸਾਡੇ ਕੋਲ ਪੰਜ ਸਾਲ ਬਾਅਦ ਆਉਂਦੇ ਆ, ਤਾਂ ਘੱਟੋ ਘੱਟ ਵਿਧਾਨ ਸਭਾ, ਲੋਕ ਸਭਾ, ਮਿਊਨਿਸਪਲ ਕਮੇਟੀ, ਪੰਚਾਇਤਾਂ ਦੇ ਵੇਲੇ, ਬੇਸ਼ੱਕ ਪੰਚਾਇਤੀ ਇਲੈਕਸ਼ਨਾਂ ਨੇ ਜਾਂ ਮਿਊਨਿਸਪਲ ਇਲੈਕਸ਼ਨ ਨੇ, ਉਹ ਪਾਰਟੀਆਂ ਦੇ ਇਮੇਜਸ ਤੇ, ਉਹ ਪਾਰਟੀਆਂ ਦੇ ਚੋਣ ਨਿਸ਼ਾਨ ਤੇ ਇਲੈਕਸ਼ਨ ਨਹੀਂ ਲੜੀਆਂ ਜਾਂਦੀਆਂ।
ਹੂੰ ਹੂੰ
ਪਰ ਤੁਹਾਨੂੰ ਵੀ ਪਤਾ ਹੈ, ਵਕੀਲ ਸਾਹਿਬ ਨੂੰ ਵੀ ਪਤਾ ਹੈ, ਹੋਰ ਸਭ ਨੂੰ, ਸਾਡੇ ਦਰਸ਼ਕ ਨੂੰ ਪਤਾ ਹੈ ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਸਿੱਧੇ ਸਿੱਧੇ ਤੌਰ ਤੇ ਆਪਣਾ ਆਪਣਾ ਉਸ ਵਕਤ ਵੀ ਇੱਕ ਰੋਲ ਹੁੰਦਾ ਹੈ, ਜਿਹਨੂੰ ਅਸੀਂ ਪ੍ਰੈਸ਼ਰ ਗਰੁੱਪ ਕਹਿੰਦੇ ਆ।
ਹੂੰ ਹੂੰ ਬਿਲਕੁਲ ਹਾਂ ਹਾਂ
ਉਹਨਾਂ ਇੱਕ ਲਗਾਤਾਰ ਸੰਵਾਦ ਬਣਿਆ ਰਹਿੰਦਾ ਸਮਾਜ ਵਿੱਚ।
ਹੂੰ ਹੂੰ
ਨਹੀਂ ਤਾਂ ਕੀ ਹੋਏਗਾ, ਸੱਤ ਸਾਲ ਬਾਅਦ ਫਿਰ ਗੱਲ ਹੋਏਗੀ। ਹੁਣ ਲਗਾਤਾਰ ਗੱਲ ਹੋ ਰਹੀ ਹੈ।
ਹੂੰ ਹੂੰ
ਜਦੋਂ ਬਾਈਪੋਲ ਹੁੰਦਾ ਹੈ, ਤੁਸੀਂ ਦੇਖਦੇ ਹੋ ਕਿ ਸਮਾਜ ਦੇ ਵਿੱਚ ਇੱਕ ਅਲੱਗ ਤਰ੍ਹਾਂ ਦੀ ਇਲੈਕਟ੍ਰੀਫਾਈਂਗ ਮੂਵਮੈਂਟ ਹੁੰਦੀ ਹੈ।
ਹੂੰ ਹੂੰ
ਜਦੋਂ ਹੁਣ ਆਪਣੇ ਜਲੰਧਰ ਵਿੱਚ ਬਾਈ ਇਲੈਕਸ਼ਨ ਹੋਈ ਸੀ ਤੇ immediately after this main election, ਤੇ ਜੋ ਦੇਖਿਆ ਤੁਸੀਂ ਉਸ ਇਲੈਕਸ਼ਨ ਦੇ ਵਿੱਚ ਤੇ ਕਿਸ ਤਰ੍ਹਾਂ ਦਾ ਰੋਲ ਅਦਾ ਹੋਇਆ, ਤੁਸੀਂ ਦੇਖਿਆ ਕਿ ਉਸ ਇਲੈਕਸ਼ਨ ਵਿੱਚ ਕਿਸ ਤਰ੍ਹਾਂ ਦੀ ਇੱਕ ਇੱਕ ਮੇਨ ਇਲੈਕਸ਼ਨ ਦੇ ਨਾਲ ਲੋਕ ਸਭਾ ਦਾ ਇਲੈਕਸ਼ਨ ਹੋਇਆ।
ਜੀ ਬਿਲਕੁਲ ਠੀਕ। ਹੂੰ
ਤੇ ਇਸ ਕਰਕੇ ਲੋਕਾਂ ਨੂੰ ਲੋਕਾਂ ਦੇ ਪ੍ਰਤੀ ਡਾਇਰੈਕਟ ਡੈਮੋਕ੍ਰੇਸੀ ਨਾ ਹੋਣ ਲਈ ਇੱਕ ਰਿਪਰੈਜ਼ੈਂਟੇਟਿਵ ਡੈਮੋਕ੍ਰੇਸੀ ਚ ਜਿਹੜੀ ਸਾਡੇ ਪਾਸ ਰਿਪਰੈਜ਼ੈਂਟੇਸ਼ਨ ਹੁੰਦੀ ਆ ਇਸ ਤਰ੍ਹਾਂ ਨਾਲ, ਉਹਦੇ ਨਾਲ ਇੱਕ ਬਹੁਤ ਵਧੀਆ ਆਪਣੇ ਪਾਸ ਹੁੰਦਾ ਹੈ।
ਜੀ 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 ਹੂੰ ਹੂੰ
ਫਿਰ ਤੇ ਸਾਨੂੰ ਇਹ ਵੀ ਲੱਗਦਾ ਹੈ ਕਿ ਦੇਖੋ, ਅਗਰ ਅਸੀਂ ਇਹ ਇਲੈਕਸ਼ਨ ਕਰਦੇ ਆ, ਬਹੁਤ ਸਾਰੀ ਬਾਡੀਜ਼ ਜਿਹੜੀਆਂ ਨੇ ਲੋਕ ਸਭਾ ਦੀਆਂ, ਵਿਧਾਨ ਸਭਾ ਦੀਆਂ ਬਾਡੀਜ਼, ਨਾਲ ਸਾਡੇ ਕੋਲ ਆਪਣੇ ਮਿਊਨਿਸਪਲ ਕਮੇਟੀ ਤੇ ਪੰਚਾਇਤੀ, ਇੱਕ ਆਪਣੇ ਆਪ ਦੇ ਵਿੱਚ complete you know complex electoral system ਦਾ ਰੋਲ ਹੈਗਾ।
ਜੀ ਹਾਂ ਹੂੰ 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 ਹੂੰ
ਇਹਨੂੰ ਸਾਰਿਆਂ ਨੂੰ ਇਲੈਕਸ਼ਨ ਨੂੰ ਇੱਕੋ ਦਮ ਕਰਾਉਣ ਵਾਸਤੇ
ਹੂੰ
you find it there would be a lot of pressure on the electron you know electoral bodies ਨੂੰ ਕੰਟਰੋਲ ਕਰਨ ਵਾਲੀ ਜਿਹੜੀ ਮਸ਼ੀਨਰੀ ਆ, ਉਹ ਹੋਏਗਾ।
ਜੀ ਜੀ ਹੂੰ ਹੂੰ
ਹੁਣ ਸਾਨੂੰ ਕੀ ਹੁੰਦਾ ਹੈ ਕਿ ਅਸੀਂ ਦੇਖਦੇ ਹਾਂ ਕਿ ਹਜ਼ਾਰਾਂ ਹੀ ਨਹੀਂ ਤੋਂ ਲੱਖਾਂ ਦੀ ਗਿਣਤੀ ਵਿੱਚ ਸਾਡੀ ਸੀਆਰਪੀਐਫ, ਸਾਡੀਆਂ ਪੈਰਾਮਿਲਟਰੀ ਫੋਰਸਸ ਅਸੀਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਮੂਵ ਕਰਦੇ ਆ।
ਡਿਪਲੋਏ ਕੀਤੀਆਂ ਜਾਂਦੀਆਂ।
ਉਹ ਸਾਰਾ ਕੁਝ ਆਪਣੇ ਆਪ ਦੇ ਵਿੱਚ ਉਸ ਵੇਲੇ ਸਾਰੇ ਬਾਰਡਰਾਂ ਤੋਂ ਅਸੀਂ ਆਪਣੀਆਂ ਜਿਹੜੀਆਂ ਸੀਆਰਪੀਐਫ ਹੈਗੇ ਨੇ ਜਾਂ ਹੋਰ ਸਾਡੇ ਬੀਐਸਐਫ ਵਾਲੇ ਜਵਾਨ ਨੇ, ਸਾਡੇ ਕੋਲ ਹੋਰ ਫੌਜੀ ਨੇ, ਅਸੀਂ ਸਾਰਿਆਂ ਨੂੰ ਪੂਰੇ ਦੇਸ਼ ਵਿੱਚ ਫੈਲਾਉਣ ਦੀ ਕੋਸ਼ਿਸ਼ ਕਰਾਂਗੇ।
ਹੂੰ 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 ਇੱਕ ਵੱਡਾ ਚੈਲੰਜ ਹੈ।
ਇੱਕ ਆਪਣੇ ਆਪ ਦੇ ਵਿੱਚ ਇੱਕ ਵੱਡਾ ਉਹ
ਖਾਲੀ ਇਹੀ ਚੈਲੰਜ ਨਹੀਂ ਹੈ ਕਿ ਆਪਾਂ ਅਮਲਾ ਫੈਲਾ ਜਿਹੜਾ ਉਹ ਵੀ ਅਸੀਂ ਵਾਰ-ਵਾਰ ਭੇਜਦੇ ਹਾਂ ਵੀ ਇਸ ਵਾਰ ਇਲੈਕਸ਼ਨ ਤੁਸੀਂ ਕਰਾਣੀ ਹੈ, ਇਸ ਤੋਂ ਬਾਅਦ ਤੁਸੀਂ ਕਰਾਣੀ ਹੈ। ਇਹ ਇੱਕ ਵੱਡਾ ਚੈਲੰਜ ਜ਼ਰੂਰ ਹੈਗਾ, ਨਾ ਸਿਰਫ ਸਰਕਾਰ ਦੇ ਲਈ ਬਲਕਿ ਸਿਸਟਮ ਦੇ ਲਈ ਵੀ, ਪੋਲੀਟੀਕਲ ਪਾਰਟੀਆਂ ਦੇ ਲਈ ਵੀ ਵੱਡਾ ਚੈਲੰਜ ਬਹੁਤ ਹੈਗਾ।
ਸਿਕਿਉਰਿਟੀ ਫੋਰਸਸ ਲਈ, ਸਿਕਿਉਰਿਟੀ ਫੋਰਸਸ ਲਈ, ਸਿਕਿਉਰਿਟੀ ਫੋਰਸਸ ਉਦੋਂ ਜਦੋਂ ਕੱਲਾ ਕੱਲਾ ਸਾਡਾ ਪੋਲੀਟੀਕਲ ਜਿਹੜੇ ਪਰਸਨੈਲਿਟੀ ਨੇ, ਐਮਪੀ ਨੇ, ਮਿਨਿਸਟਰ ਨੇ, ਉਹਨਾਂ ਨੂੰ ਜ਼ੈਡ ਸਿਕਿਉਰਿਟੀ ਮਿਲੀ ਹੋਈ ਆ, ਆਲਰੇਡੀ ਇੰਨਾ ਪ੍ਰੈਸ਼ਰ ਆ, you can well ਇਮੇਜਿਨ.
ਬਿਲਕੁਲ ਠੀਕ। ਹਾਂ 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 ਬਿਲਕੁਲ, ਸਿਕਿਉਰਿਟੀ ਫੋਰਸਸ ਲਈ। ਹੂੰ ਹਾਂ ਜੀ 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 ਔਰ ਬਿਲਕੁਲ ਸੰਘੀ ਢਾਂਚੇ ਦੇ ਲਈ ਵੀ ਇਹ ਕੋਈ ਬਿਹਤਰ ਗੱਲ ਨਹੀਂ ਹੋਏਗੀ। ਬਹੁਤ ਬਹੁਤ ਧੰਨਵਾਦ ਦੋਵੇਂ ਮਹਿਮਾਨਾਂ ਦਾ, ਕਿਉਂਕਿ ਸੰਘੀ ਢਾਂਚੇ ਦੇ ਵਿੱਚ ਤੁਸੀਂ ਦੇਖੋ ਸਟੇਟ ਦੇ ਆਪਣੇ ਕੁਝ ਡਿਮਾਂਡਸ ਨੇ, ਸਟੇਟ ਦੀਆਂ ਆਪਣੀਆਂ ਕੁਝ ਮੰਗਾਂ ਨੇ ਜਿਹੜੀਆਂ ਸੈਂਟਰ ਨਾਲ ਅਕਸਰ ਹੀ ਕਲੈਸ਼ ਦੇ ਵਿੱਚ ਆਉਂਦੀਆਂ ਨੇ। ਉਹ ਪ੍ਰਭਾਵਿਤ ਕਰਨਗੀਆਂ ਵੋਟਰ ਨੂੰ। ਵੋਟਰ ਨੂੰ ਇਹ ਲੱਗੇਗਾ ਕਿ ਸੈਂਟਰ 'ਚ ਤਾਂ ਫਲਾਣੇ ਦੀ ਸਰਕਾਰ ਆ ਰਹੀ ਹੈ ਤੇ ਫਿਰ ਸਟੇਟ ਦੇ ਵਿੱਚ ਵੀ ਮੈਂ ਫਲਾਣੇ ਦੀ ਸਰਕਾਰ ਲੈ ਕੇ ਆਵਾਂ ਨਾ, ਕਿਉਂਕਿ ਫਾਇਦਾ ਤਾਂ ਤਾਂ ਹੀ ਹੈ। ਸੋ ਵੋਟਰ ਵੀ ਕਿਤੇ ਨਾ ਕਿਤੇ ਪ੍ਰਭਾਵਿਤ ਹੋਏਗਾ। ਇਸ ਕਰਕੇ ਘੱਟੋ ਘੱਟ ਮੈਨੂੰ ਲੱਗਦਾ ਕਿ ਖੇਤਰੀ ਪਾਰਟੀਆਂ ਇਹਦਾ ਵਿਰੋਧ ਜ਼ਰੂਰ ਕਰਨਗੀਆਂ।